ਮੇਰੇ ਪਿਆਰੇ ਵੀਰੋ ਭੈਣੋ, ਥੋੜ੍ਹੇ ਦਿਨਾਂ ਨੂੰ ਆਪ ਜੀ ਦੇ ਲਈ ਅਸੀਂ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਹਾਂ ਜੋ ਚਾਰ ਜਨਵਰੀ ਤੋਂ ਸ਼ੁਰੂ ਹੋਵੇਗੀ। ਉਸ ਦਾ ਨਾਮ ਹੈ ਮੈਡੀਟੇਸ਼ਨ। ਇਹ ਵੀ ਰਿਕੁਐਸਟ ਆਈ ਹੈ ਕਿ ਕੁਛ ਇਹ ਤਾਂ ਦੱਸੋ ਵੀ ਉਹ ਮੈਡੀਟੇਸ਼ਨ ਕਿੱਥੇ ਕੀਤੀ ਜਾਵੇ, ਕਿਵੇਂ ਕੀਤੀ ਜਾਵੇ, ਉਹ ਕਿਹੋ ਜਿਹਾ ਕਮਰਾ ਹੋਣਾ ਚਾਹੀਦਾ ਹੈ, ਡਿਸਟਰਬੈਂਸ ਕਿਵੇਂ ਕਿੰਨੀ ਕੁ ਟੋਲਰੇਟ ਹੋ ਸਕਦੀ ਹੈ ਅਤੇ ਹੋਰ ਇਸ ਤਰ੍ਹਾਂ ਦੇ ਕਈ ਸਵਾਲਾਤ। ਮੈਡੀਟੇਸ਼ਨ ਸ਼ੁਰੂ ਕੀਤੀ ਹੈ, ਉਸੇ ਦਿਨ ਤੋਂ ਇੱਕ ਲਗਨ ਮਨ ਵਿੱਚ ਜ਼ਰੂਰ ਰਹੀ ਹੈ ਕਿ environment ਜਿਹੜਾ ਹੈ ਉਹ ਇੱਕ ਸੂਟੇਬਲ environment ਹੋਵੇ, ਇੱਕ ਇਸ ਤਰ੍ਹਾਂ ਦਾ environment ਹੋਵੇ ਜਿੱਥੇ ਪਹਿਲਾਂ ਹੀ ਦਿਮਾਗ ਜੋ ਭੱਜਿਆ ਫਿਰਦਾ ਉਹਦੇ ਵਿੱਚ ਹੋਰ ਖਿਆਲ ਆਉਣਗੇ ਅਤੇ ਉਸ ਦੇ ਵਿੱਚ ਤੁਸੀਂ ਕੀ ਕੀ ਸੈਟਿੰਗ ਕਰਨੀਆਂ ਨੇ, ਕਿਸ ਤਰ੍ਹਾਂ ਦੀਆਂ ਸੈਟਿੰਗ ਕਰਨੀਆਂ ਨੇ, ਕਿਸ ਤਰ੍ਹਾਂ ਦੀ ਪੋਜੀਸ਼ਨ, ਕਿਵੇਂ ਹੋਵੇਗਾ ਸਾਰਾ ਕੁਛ, ਉਹਦੀ ਮੈਂ ਤੁਹਾਨੂੰ ਅੱਜ ਥੋੜ੍ਹੀ ਜਿਹੀ ਜਾਣਕਾਰੀ ਦੇਣ ਲੱਗਿਆ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੁਹਾਨੂੰ ਜ਼ਰੂਰੀ ਨਹੀਂ ਹੈ ਕਿ ਕਾਪੀ ਕਰੋ, ਤੁਸੀਂ ਆਪਣੇ ਹਿਸਾਬ ਨਾਲ ਆਪਣਾ ਸੈਟਅਪ ਕਰੋ ਜਿੱਥੇ ਤੁਸੀਂ ਬਿਲਕੁਲ ਕੰਫਰਟੇਬਲ ਫੀਲ ਕਰਦੇ ਹੋ।
ਲਓ ਫਿਰ ਸ਼ੁਰੂ ਕਰਦੇ ਹਾਂ ਆਪਣੀ ਮੈਡੀਟੇਸ਼ਨ ਦੇ ਰੂਮ ਦੀ ਇੱਕ ਛੋਟੀ ਜਿਹੀ ਆਪ ਦੇ ਨਾਲ ਮੁਲਾਕਾਤ। ਜਦੋਂ ਇਹ ਮੈਂ ਘਰ ਬਣਾਇਆ ਸੀਗਾ ਬਹੁਤ ਸਾਲ ਪਹਿਲਾਂ, ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਂ ਇੱਕ ਐਸਾ ਕਮਰਾ ਜ਼ਰੂਰ ਬਣਾਉਣਾ ਹੈ ਜਿੱਥੇ ਬੈਠ ਕੇ ਮੈਡੀਟੇਸ਼ਨ ਕੀਤੀ ਜਾ ਸਕੇ। ਇਸ ਦਾ ਕਮਰਾ, ਇਸ ਦੀ ਲੇਆਊਟ ਤੁਹਾਡੇ ਆਪਣੇ ਬਲੀਵਸ ਦੇ ਨਾਲ ਹੋਣੀ ਚਾਹੀਦੀ ਹੈ। ਜੇ ਤੁਸੀਂ ਪੁਆਇੰਟਡ ਮੈਡੀਟੇਸ਼ਨ ਕਰਨਾ ਚਾਹੁੰਦੇ ਹੋ ਤਾਂ ਇੱਕ ਕੋਈ ਮੂਰਤੀ ਜਾਂ ਕੋਈ ਹੋਰ ਚੀਜ਼ ਜੋ ਤੁਹਾਨੂੰ ਚੰਗੀ ਲੱਗਦੀ ਹੈ, ਉਹਦੀ ਜ਼ਰੂਰ ਸੈਟਿੰਗ ਹੋਣੀ ਚਾਹੀਦੀ ਹੈ। ਇਹ ਤੁਸੀਂ ਨੋਟ ਕਰਕੇ ਰੱਖਿਓ। ਔਰ ਨਾਲ ਉਸਦੇ ਹਲਕਾ ਹਲਕਾ ਇੱਕ ਉਹ ਮਿਊਜ਼ਿਕ ਹੋਵੇ ਜੋ ਤੁਹਾਨੂੰ ਸੂਦਿੰਗ ਲੱਗੇ, ਪਿਆਰਾ ਲੱਗੇ ਔਰ ਬਹੁਤ ਹੀ ਸੋਹਣਾ ਅਤੇ ਬੜਾ ਪਿਆਰਾ ਖੂਬਸੂਰਤ ਹੋਵੇ। ਇਹੋ ਜਿਹੇ ਸਟੈਚੂ, ਇਹੋ ਜਿਹੀਆਂ ਵਸਤੂਆਂ ਰੱਖੋ ਜਿਸ ਦੇ ਨਾਲ ਦੇਖਦੇ ਸਾਰ ਮਨ ਦੇ ਵਿੱਚ ਕੋਈ ਸ਼ਾਂਤੀ ਆਵੇ, ਆਨੰਦ ਆਵੇ, ਉਸ ਨੂੰ ਦੇਖ ਕੇ ਜੀ ਖੁਸ਼ ਹੋ ਜਾਵੇ, ਪਿਆਰ ਦੀ ਭਾਵਨਾ ਆਵੇ ਔਰ ਉਸ ਦੇ ਨਾਲ ਹੋਰ ਜਾਗਰਤੀ ਅੰਦਰੋਂ ਇੱਛਾ ਪੈਦਾ ਹੋਵੇ। ਨੇਚਰ ਦੇ ਨਾਲ ਕਨੈਕਸ਼ਨ ਹੁੰਦਾ ਹੋਵੇ, ਉਹ ਸਭ ਤੋਂ ਇੰਪੋਰਟੈਂਟ ਚੀਜ਼ ਹੈ।
ਅਗਰਬੱਤੀ, ਕੋਈ ਡਿਫਿਊਜ਼ਰ ਜੋ ਕਿ ਇਸ ਦੇ ਮਾਹੌਲ ਨੂੰ ਬੜਾ ਸੁਗੰਧੀ ਬਣਾ ਦੇਵੇ, ਉਹ ਵੀ ਬਹੁਤ ਹੈਲਪ ਕਰਦਾ ਹੈ।
ਦੇ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ।
ਇੱਕ ਡਿਫਿਊਜ਼ਰ ਹੈ ਜਿਸ ਦੇ ਵਿੱਚ ਤੁਸੀਂ ਬਹੁਤ ਸੋਹਣੇ ਆਇਲ ਪਾ ਸਕਦੇ ਹੋ ਪਾਣੀ 'ਚ ਮਿਕਸ ਕਰਕੇ।